ਘੱਗਰ ਦਰਿਆ ਦੇ ਉੱਤੇ ਨਾ ਕਈ ਪਿੰਡ ਇਹੋ ਜਿਹੇ ਨੇ, ਚਾਂਦੂ, ਮੰਡਵੀ, Makror Sahib, ਭੁੱਲਣ, ਜਿਨ੍ਹਾਂ ਦੇ ਵਿੱਚ ਹਰੇਕ ਘਰ 'ਚ ਲੋਕਾਂ ਨੂੰ cancer, kidney fail, liver damage ਦੀ ਸਮੱਸਿਆਵਾਂ ਨੇ, ਤੇ ਜੇ ਐਵੇਂ ਹੀ ਚੱਲਦਾ ਰਿਹਾ ਤਾਂ ਫਿਰ ਆਉਣ ਵਾਲੀ ਜਨਰੇਸ਼ਨ ਹੀ ਖਤਮ ਹੋ ਜੂਗੀ।
ਨਹੀਂ, ਇਹ ਫਿਰ ਜਦੋਂ ਲੋਕ ਵੋਟਾਂ ਪਾਉਣ ਜਾਂਦੇ ਆ, ਉਹ ਪਹਿਲੋਂ ਸਿਵਲ ਸੁਸਾਇਟੀ ਖੜੀ ਹੋਵੇ ਉੱਥੋਂ ਦੀ।
ਜੀ।
ਦੇਖੋ, ਹੱਕ ਮੰਗੇ ਨਹੀਂ ਖੋਹੇ ਜਾਂਦੇ। ਇੱਕ ਨਾਅਰਾ ਸੀ ਪੰਜਾਬ ਸਟੂਡੈਂਟ ਯੂਨੀਅਨ ਦਾ 72 ਸਾਲ 'ਚ।
ਜੀ। ਜੀ।
ਹੱਕ ਮੰਗੇ ਨਹੀਂ ਖੋਹੇ ਜਾਂਦੇ। ਹਾਲਾਤ ਆ ਗਏ ਹੈ ਕਿ ਹੱਕ ਮੰਗੇ ਜਾਣ, ਜੇ ਨਾ ਦਿੱਤੇ ਜਾਣ ਤਾਂ ਖੋਹੇ ਜਾਣ। ਖੋਹਣੇ ਕਿੱਥੋਂ ਆ? ਖੋਹਣੇ ਸਿਵਲ ਸੁਸਾਇਟੀ ਨੇ। ਮੈਂ ਨਹੀਂ ਕਹਿੰਦਾ ਕੋਈ ਵਿਦਰੋਹ ਕਰੋ, ਮੈਂ ਕਹਿੰਦਾ ਜਾ ਕੇ ਆਪਣੇ ਹੱਕ ਮੰਗੋ, ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਉਹਨੂੰ ਲਿਜਾ ਕੇ ਦਿਖਾਓ। ਆਪਣਾ ਐਮਐਲਏ ਫੜਾਓ, ਉਹਨੂੰ ਲੈ ਕੇ ਜਾਓ, ਉਹਨੂੰ ਛੱਡੋ ਨਾ। ਇਸ ਵੇਲੇ ਨਾ ਮੈਂ ਕਿਸੇ ਜਰਨਲਿਸਟ ਨਾਲ ਗੱਲ ਕਰ ਰਿਹਾ ਸੀ, ਉਹ ਮੈਨੂੰ ਗੱਲ ਕਰ ਰਹੇ ਸੀ, ਕਹਿੰਦੇ ਸਭ ਤੋਂ ਇੰਪੋਰਟੈਂਟ ਮੁੱਦਾ ਕੀ ਹੈ? ਮੈਂ ਕਿਹਾ ਸਭ ਤੋਂ ਇੰਪੋਰਟੈਂਟ ਮੁੱਦਾ environment, ਜਿਹੜਾ ਖੁੱਜੇ ਲਾਈਨ ਲਾਇਆ।
ਬਿਲਕੁਲ।
ਆਪਾਂ ਜੀਡੀਪੀ ਦੀ ਹੋੜ ਵਿੱਚ ਮੈਨੂਫੈਕਚਰਿੰਗ ਸੈਕਟਰ ਨੂੰ ਵਧਾਉਣ ਲਈ, ਸਰਵਿਸਿਜ਼ ਸੈਕਟਰ ਨੂੰ ਵਧਾਉਣ ਲਈ, ਇੰਡਸਟਰੀਅਲ ਗਰੋਥ ਕਰਨ ਲਈ ਆਪਾਂ ਪਾਣੀ ਤੇ ਹਵਾ ਤੇ ਧਰਤੀ ਵੱਲ ਜਿਹੜਾ ਦੂਸ਼ਿਤ ਹੋ ਰਿਹਾ ਸੀ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ।